ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education ਚੈਨਲ ਵਿੱਚ। ਇਸ ਕਲਾਸ ਅੰਦਰ Punjab Group D ਸੇਵਾਦਾਰ ਚੌਕੀਦਾਰ ਭਰਤੀ ਐਗਜ਼ਾਮ ਰਿਲੇਟਡ ਜੋ ਤੁਹਾਡਾ ਪੰਜਾਬੀ ਯੋਗਤਾ ਪੇਪਰ ਹੋਵੇਗਾ, ਉਸ ਦਾ ਆਪਾਂ ਮੌਕ ਟੈਸਟ ਕਰ ਰਹੇ ਹਾਂ। ਤਾਂ ਇਹ ਆਪਣਾ ਜੋ ਸੈਕਿੰਡ ਮੌਕ ਟੈਸਟ ਹੈ, ਇਸ ਵਿੱਚ ਜੋ ਪੰਜਾਹ ਕੁਐਸਚਨ ਉਸੇ ਤਰ੍ਹਾਂ ਸੈੱਟ ਕੀਤੇ ਨੇ ਜਿਸ ਤਰ੍ਹਾਂ ਦਾ ਤੁਹਾਡਾ ਐਗਜ਼ਾਮ ਬਣੇਗਾ। ਤਾਂ ਆਪਣੇ ਨੰਬਰ ਚੈੱਕ ਕਰਨਾ ਐਂਡ ਕਲਾਸ ਦੇ ਅਖੀਰ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਕੁਐਸਚਨ ਨੰਬਰ ਫਸਟ, ਸਿੱਖ ਇਤਿਹਾਸ ਵਿੱਚ ਸ਼ਹੀਦ ਹੋਣ ਵਾਲੇ ਪਹਿਲੇ ਗੁਰੂ ਕੌਣ ਸਨ? ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਠੀਕ ਹੈ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਜੋ ਸਿੱਖ ਇਤਿਹਾਸ ਦੇ ਪਹਿਲੇ ਸ਼ਹੀਦ ਸਨ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਾਲ ਹੋਇਆ ਸੀ? ਤਾਂ ਰਾਈਟ ਆਨਸਰ ਹੈ ਚੌਦਾਂ ਸੌ ਉਣੱਤਰ ਈਸਵੀ। ਠੀਕ ਹੈ ਜੀ, ਚੌਦਾਂ ਸੌ ਉਣੱਤਰ ਈਸਵੀ ਨੂੰ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ ਐਂਡ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਇਹ ਜੋਤੀ ਜੋਤ ਸਮਾਏ ਸਨ। ਖਿਦਰਾਨਾ ਕਿਸ ਸ਼ਹਿਰ ਦਾ ਪੁਰਾਣਾ ਨਾਮ ਸੀ? ਤਾਂ ਰਾਈਟ ਆਨਸਰ ਹੈ ਸ੍ਰੀ ਮੁਕਤਸਰ ਸਾਹਿਬ। ਠੀਕ ਹੈ ਜੀ, ਸ੍ਰੀ ਮੁਕਤਸਰ ਸਾਹਿਬ ਦਾ ਜੋ ਪੁਰਾਣਾ ਨਾਮ ਸੀ ਖਿਦਰਾਨਾ। ਸੁੱਚਾ ਸ਼ਬਦ ਦਾ ਵਿਰੋਧੀ ਸ਼ਬਦ ਲੱਭੋ। ਤਾਂ ਰਾਈਟ ਆਨਸਰ ਹੈ ਝੂਠਾ। ਠੀਕ ਹੈ ਜੀ, ਸੁੱਚਾ ਸ਼ਬਦ ਦਾ ਜੋ ਵਿਰੋਧੀ ਸ਼ਬਦ ਹੈਗਾ ਝੂਠਾ। ਆਥਣ ਸ਼ਬਦ ਦਾ ਸਮਾਨਾਰਥਕ ਸ਼ਬਦ ਲੱਭੋ। ਤਾਂ ਰਾਈਟ ਆਨਸਰ ਹੈ ਸਾਰੇ ਹੀ, ਜਿਵੇਂ ਕਿ ਸ਼ਾਮ, ਸੰਝ, ਤਰਕਾਲਾਂ, ਤੇ ਇਹ ਸਾਰੇ ਹੀ ਜੋ ਆਥਣ ਸ਼ਬਦ ਦੇ ਸਮਾਨਾਰਥਕ ਸ਼ਬਦ ਨੇ। ਜਲੰਧਰ ਕਿਸ ਖੇਤਰ ਵਿੱਚ ਆਉਂਦਾ ਹੈ? ਤਾਂ ਰਾਈਟ ਆਨਸਰ ਹੈ ਦੁਆਬਾ। ਜਲੰਧਰ ਜੋ ਦੁਆਬਾ ਖੇਤਰ ਵਿੱਚ ਆਉਂਦਾ ਹੈ। ਸੱਪ ਸੁੰਘ ਜਾਣਾ ਮੁਹਾਵਰੇ ਦਾ ਅਰਥ ਲੱਭੋ। ਤਾਂ ਰਾਈਟ ਆਨਸਰ ਹੈ ਇੱਕਦਮ ਸ਼ਾਂਤ ਹੋ ਜਾਣਾ। ਠੀਕ ਹੈ ਜੀ, ਸੱਪ ਸੁੰਘ ਜਾਣਾ ਮੁਹਾਵਰੇ ਦਾ ਜੋ ਸਹੀ ਅਰਥ ਹੈਗਾ ਇੱਕਦਮ ਸ਼ਾਂਤ ਹੋ ਜਾਣਾ। ਜਦੋਂ ਕੋਈ ਕਸੂਰਵਾਰ ਤਾਂ ਆਪ ਹੋਵੇ ਪਰ ਉਲਟਾ ਦੂਜਿਆਂ ਨੂੰ ਡਾਂਟੇ ਸਮੇਂ ਕਿਹੜੀ ਅਖਾਣ ਵਰਤੀ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਉਲਟਾ ਚੋਰ ਕੋਤਵਾਲ ਨੂੰ ਡਾਂਟੇ।
ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਰਾਈਟ ਆਨਸਰ ਹੈ ਅੱਠ। ਠੀਕ ਹੈ ਜੀ, ਕਿਰਿਆ ਵਿਸ਼ੇਸ਼ਣ ਜੋ ਅੱਠ ਤਰ੍ਹਾਂ ਦੇ ਹੁੰਦੇ ਹਨ। ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਰਾਈਟ ਆਨਸਰ ਹੈ ਪੰਜ। ਵਿਸ਼ੇਸ਼ਣ ਜੋ ਪੰਜ ਤਰ੍ਹਾਂ ਦੇ ਹੁੰਦੇ ਹਨ। ਕਾਂਠੀ ਵਿਅੰਜਨ ਧੁਨੀਆਂ ਦੀ ਪਹਿਚਾਣ ਕਰੋ। ਤਾਂ ਰਾਈਟ ਆਨਸਰ ਹੈ ਕੱਕਾ, ਖੱਖਾ, ਗੱਗਾ। ਠੀਕ ਹੈ ਜੀ, ਕੱਕਾ, ਖੱਖਾ, ਗੱਗਾ ਜੋ ਕਾਂਠੀ ਵਿਅੰਜਨ ਧੁਨੀਆਂ ਹਨ।
ਜਰਨੈਲ ਕਿਸ ਅੰਗਰੇਜ਼ੀ ਸ਼ਬਦ ਦਾ ਸ਼ੁੱਧ ਪੰਜਾਬੀ ਰੂਪ ਹੈ? ਰਾਈਟ ਆਨਸਰ ਹੈ ਈੜੀ। ਈੜੀ ਅੰਦਰ ਜੋ ਜਨਰਲ ਲਿਖਿਆ ਹੈ ਤਾਂ ਇਹ ਬਿਲਕੁਲ ਸਹੀ ਹੈ। ਪੰਜਾਬੀ ਵਿੱਚ ਆਪਾਂ ਜਰਨੈਲ ਕਹਿੰਦੇ ਆ ਐਂਡ ਇੰਗਲਿਸ਼ ਵਿੱਚ ਜਨਰਲ।
ਫੌਜ, ਟੀਮ, ਟੋਲੀ ਨਾਮ ਦੀ ਕਿਹੜੀ ਕਿਸਮ ਹੈ? ਤਾਂ ਰਾਈਟ ਆਨਸਰ ਹੈ ਸਮੂਹਵਾਚਕ ਜਾਂ ਇਕੱਠਵਾਚਕ ਨਾਮ।
ਸ਼ੁੱਧ ਸ਼ਬਦ ਦੱਸੋ। ਤਾਂ ਰਾਈਟ ਆਨਸਰ ਹੈ ਆੜਾ। ਆੜੇ ਅੰਦਰ ਜੋ ਸ਼ਿਕਾਇਤ ਲਿਖਿਆ ਹੈ ਬਿਲਕੁਲ ਸਹੀ ਹੈ।
ਅੱਡਰਾ ਸ਼ਬਦ ਦਾ ਕਿਹੜਾ ਸਮਾਨਾਰਥਕ ਸ਼ਬਦ ਨਹੀਂ ਹੈ? ਤਾਂ ਰਾਈਟ ਆਨਸਰ ਹੈ ਸੁਮੇਲ। ਐਂਡ ਜੋ ਵੱਖ, ਅਲੱਗ, ਭਿੰਨ, ਇਹ ਜੋ ਅੱਡਰਾ ਸ਼ਬਦ ਦੇ ਸਮਾਨਾਰਥਕ ਸ਼ਬਦ ਨੇ। ਦਿੱਤਾ ਅੰਕ ਕਿਹੜਾ ਹੈ? ਇਸ ਤਰ੍ਹਾਂ ਤੁਹਾਨੂੰ ਜੋ ਗੁਰਮੁਖੀ ਦਾ ਅੰਕ ਦਿੱਤਾ ਹੋਣਾ ਹੈ, ਤੁਸੀਂ ਦੱਸਣਾ ਇਹਨਾਂ ਵਿੱਚੋਂ ਕਿਹੜਾ ਹੈ। ਤਾਂ ਇਹਨਾਂ ਵਿੱਚੋਂ ਰਾਈਟ ਆਨਸਰ ਆਪਣਾ ਬਣੇਗਾ ਇੱਕ। ਦਿਨ ਦਾ ਸ਼ੁੱਧ ਨਾਮ ਲੱਭੋ। ਤਾਂ ਰਾਈਟ ਆਨਸਰ ਹੈ ਸੱਸਾ। ਠੀਕ ਹੈ ਜੀ, ਜੋ ਇਸ ਵਿੱਚ ਸ਼ੁੱਕਰਵਾਰ ਲਿਖਿਆ ਗਿਆ ਹੈ ਇਹ ਬਿਲਕੁਲ ਸਹੀ ਹੈ। ਕਿਹੜਾ ਸ਼ਬਦ ਅਗੇਤਰ ਸ਼ਬਦ ਨਹੀਂ ਹੈ? ਤਾਂ ਰਾਈਟ ਆਨਸਰ ਹੈ ਪ੍ਰੀਤਮ। ਜੋ ਪ੍ਰੀਤਮ ਸ਼ਬਦ ਅਗੇਤਰ ਸ਼ਬਦ ਨਹੀਂ ਹੈ।
ਕਿਸ ਮੇਲੇ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਜਰਗ ਦਾ ਮੇਲਾ। ਜਰਗ ਦੇ ਮੇਲੇ ਅੰਦਰ ਜੋ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ।
ਪੰਜਾਬੀ ਸੱਭਿਆਚਾਰ ਦਾ ਲੋਕ ਨਾਚ ਨਹੀਂ ਹੈ? ਤਾਂ ਰਾਈਟ ਆਨਸਰ ਹੈ ਗਰਬਾ। ਠੀਕ ਹੈ ਜੀ, ਜੋ ਗਰਬਾ ਗਾ ਇਹ ਪੰਜਾਬ ਨਾਲ ਸੰਬੰਧਿਤ ਲੋਕ ਨਾਚ ਨਹੀਂ ਹੈ। ਜੋ ਝੂਮਰ, ਲੁੱਡੀ, ਸੰਮੀ ਇਹ ਪੰਜਾਬ ਦੇ ਲੋਕ ਨਾਚ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਮੁਗਲ ਕੌਣ ਸਨ? ਤਾਂ ਰਾਈਟ ਆਨਸਰ ਹੈ ਬਾਬਰ ਅਤੇ ਹਮਾਯੂ। ਬਾਬਰ ਅਤੇ ਹਮਾਯੂ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਮੁਗਲ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜ਼ਫਰਨਾਮਾ ਕਿਸ ਨੂੰ ਲਿਖਿਆ ਗਿਆ? ਤਾਂ ਰਾਈਟ ਆਨਸਰ ਹੈ ਔਰੰਗਜ਼ੇਬ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜ਼ਫਰਨਾਮਾ ਜੋ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਲਿਖਿਆ ਗਿਆ ਸੀ ਐਂਡ ਜੋ ਜ਼ਫਰਨਾਮੇ ਦੀ ਜੋ ਭਾਸ਼ਾ ਸੀਗੀ, ਇਹ ਫਾਰਸੀ ਭਾਸ਼ਾ ਵਿੱਚ ਲਿਖਿਆ ਗਿਆ ਸੀ। ਸਿੱਖ ਧਰਮ ਦੇ ਤੀਜੇ ਗੁਰੂ ਕੌਣ ਹਨ? ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਅਮਰਦਾਸ ਜੀ। ਸ੍ਰੀ ਗੁਰੂ ਅਮਰਦਾਸ ਜੀ ਜੋ ਸਿੱਖ ਧਰਮ ਦੇ ਤੀਸਰੇ ਗੁਰੂ ਹਨ।
ਸ਼ਹੀਦ ਸਰਦਾਰ ਭਗਤ ਸਿੰਘ ਦੇ ਪਿਤਾ ਦਾ ਕੀ ਨਾਮ ਸੀ? ਤਾਂ ਰਾਈਟ ਆਨਸਰ ਹੈ ਸਰਦਾਰ ਕਿਸ਼ਨ ਸਿੰਘ। ਠੀਕ ਹੈ ਜੀ, ਸ਼ਹੀਦ ਸਰਦਾਰ ਭਗਤ ਸਿੰਘ ਦੇ ਪਿਤਾ ਦਾ ਨਾਮ ਸਰਦਾਰ ਕਿਸ਼ਨ ਸਿੰਘ ਸੀ। ਹਰਸਵ ਜਾਂ ਲਘੂ ਸਵਰ ਧੁਨੀਆਂ ਕਿਹੜੀਆਂ ਹਨ? ਤਾਂ ਰਾਈਟ ਆਨਸਰ ਹੈ ਊੜੇ ਔਂਕੜ, ਆੜਾ ਤੇ ਈੜੀ ਨੂੰ ਸਿਹਾਰੀ। ਇਹ ਜੋ ਹਰਸਵ ਜਾਂ ਇਹਨਾਂ ਨੂੰ ਲਘੂ ਸਵਰ ਧੁਨੀਆਂ ਕਿਹਾ ਜਾਂਦਾ ਹੈ। ਜ਼ਫਰਨਾਮਾ ਕਿਸ ਸਥਾਨ ਤੇ ਲਿਖਿਆ ਗਿਆ ਸੀ? ਤਾਂ ਰਾਈਟ ਆਨਸਰ ਹੈ ਦੀਨਾ ਕਾਂਗੜ। ਦੀਨਾ ਕਾਂਗੜ ਦੇ ਸਥਾਨ ਤੇ ਲਿਖਿਆ ਗਿਆ ਸੀਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜ਼ਫਰਨਾਮਾ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ। ਕਿਸੇ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਲਈ ਬਣਾਏ ਗਏ ਨਿਯਮਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਵਿਆਕਰਨ। ਹੇਠ ਲਿਖਿਆਂ ਵਿੱਚੋਂ ਕਿਹੜਾ ਵਿਅੰਜਨ ਹੈ? ਤਾਂ ਰਾਈਟ ਆਨਸਰ ਹੈ ਵਾਵਾ। ਇਹਨਾਂ ਵਿੱਚ ਜੋ ਵਾਵਾ ਵਿਅੰਜਨ ਹੈ, ਬਾਕੀ ਜੋ ਤਿੰਨੋਂ ਸਵਰ ਨੇ।
ਪੰਜਾਬੀ ਕਾਵਿ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਬਾਬਾ ਫਰੀਦ। ਬਾਬਾ ਫਰੀਦ ਜੀ ਨੂੰ ਜੋ ਪੰਜਾਬੀ ਕਾਵਿ ਦਾ ਪਿਤਾਮਾ ਕਿਹਾ ਜਾਂਦਾ ਹੈ।
ਗੁਰਮੁਖੀ ਵਿੱਚ ਲਗਾਂ ਦੀ ਗਿਣਤੀ ਕਿੰਨੀ ਹੈ? ਰਾਈਟ ਆਨਸਰ ਹੈ ਦਸ। ਗੁਰਮੁਖੀ ਵਿੱਚ ਲਗਾਂ ਦੀ ਗਿਣਤੀ ਜੋ ਦਸ ਹੈ।
ਪੜਨਾਂਵ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਤਾਂ ਰਾਈਟ ਆਨਸਰ ਹੈ ਛੇ। ਪੜਨਾਂਵ ਜੋ ਛੇ ਤਰ੍ਹਾਂ ਦੇ ਹੁੰਦੇ ਹਨ। ਦਿੱਤਾ ਗੁਰਮੁਖੀ ਅੰਕ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਪੰਜ। ਠੀਕ ਹੈ ਜੀ, ਜੋ ਇੱਕ ਗੁਰਮੁਖੀ ਅੰਕ ਦਿੱਤਾ ਗਿਆ ਹੈ, ਇਹ ਪੰਜ ਹੈ।
ਮਾਲਵਾ ਖੇਤਰ ਵਿੱਚ ਨਹੀਂ ਆਉਂਦਾ। ਤਾਂ ਰਾਈਟ ਆਨਸਰ ਹੈ ਅੰਮ੍ਰਿਤਸਰ, ਕਿਉਂਕਿ ਦੋਸਤੋ ਜੋ ਅੰਮ੍ਰਿਤਸਰ ਮਾਝੇ ਖੇਤਰ ਵਿੱਚ ਆਉਂਦਾ ਹੈ। ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਵਾਕ। ਠੀਕ ਹੈ ਜੀ, ਭਾਸ਼ਾ ਦੀ ਜੋ ਵੱਡੀ ਤੋਂ ਵੱਡੀ ਇਕਾਈ ਨੂੰ ਵਾਕ ਕਿਹਾ ਜਾਂਦਾ ਹੈ। ਸ਼ੁੱਧ ਸ਼ਬਦ ਚੁਣੋ। ਤਾਂ ਰਾਈਟ ਆਨਸਰ ਹੈ ਆੜਾ। ਆੜੇ ਅੰਦਰ ਜੋ ਮਿਣਨਾ ਹੈ, ਇਹ ਬਿਲਕੁਲ ਸਹੀ ਹੈ।
ਈਨ ਮੰਨਣਾ ਮੁਹਾਵਰੇ ਦਾ ਸਹੀ ਅਰਥ ਦੱਸੋ। ਤਾਂ ਰਾਈਟ ਆਨਸਰ ਹੈ ਅਧੀਨ ਹੋਣਾ। ਠੀਕ ਹੈ ਜੀ, ਜੋ ਈਨ ਮੰਨਣਾ ਮੁਹਾਵਰੇ ਦਾ ਸਹੀ ਅਰਥ ਹੈ ਅਧੀਨ ਹੋਣਾ। ਵਿਆਹ ਤੇ ਆਈਆਂ ਸਾਕਾਦਾਰੀ ਵਿੱਚੋਂ ਇਸਤਰੀਆਂ ਨੂੰ ਕੀ ਕਹਿੰਦੇ ਹਨ? ਰਾਈਟ ਆਨਸਰ ਹੈ ਮੇਲਣਾ। ਤਾਂ ਉਹਨਾਂ ਨੂੰ ਮੇਲਣਾ ਕਿਹਾ ਜਾਂਦਾ ਹੈ।
ਕੰਨ ਹੋਣੇ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਰਾਈਟ ਆਨਸਰ ਹੈ ਅੱਗੇ ਲਈ ਸਮਝ ਆ ਜਾਣੀ। ਰਾਜਨ ਸਕੂਲ ਗਿਆ ਪਰ ਛੇਤੀ ਹੀ ਘਰ ਮੁੜ ਆਇਆ ਵਾਕ ਦੀ ਕਿਹੜੀ ਕਿਸਮ ਹੈ? ਤਾਂ ਰਾਈਟ ਆਨਸਰ ਹੈ ਸੰਯੁਕਤ ਵਾਕ। ਇਹ ਇੱਕ ਸੰਯੁਕਤ ਵਾਕ ਹੈ। ਦੇਸੀ ਮਹੀਨੇ ਦਾ ਸ਼ੁੱਧ ਪੰਜਾਬੀ ਰੂਪ ਚੁਣੋ। ਤਾਂ ਰਾਈਟ ਆਨਸਰ ਹੈ ਸੱਸਾ। ਠੀਕ ਹੈ ਜੀ, ਸੱਸੇ ਅੰਦਰ ਜੋ ਮਾਘ ਲਿਖਿਆ ਗਿਆ ਹੈ, ਇਹ ਬਿਲਕੁਲ ਸਹੀ ਹੈ। ਜਿੱਦੇ ਪੈਰ ਨਾ ਫਟੇ ਵਿਆਈ ਡੈਸ ਅਖਾਣ ਪੂਰੀ ਕਰੋ। ਤਾਂ ਰਾਈਟ ਆਨਸਰ ਹੈ ਉਹ ਕੀ ਜਾਣੇ ਪੀੜ ਪਰਾਈ। ਭੰਗੜੇ ਦਾ ਜਨਮ ਕਿੱਥੇ ਹੋਇਆ? ਤਾਂ ਰਾਈਟ ਆਨਸਰ ਹੈ ਝੰਗ। ਠੀਕ ਹੈ ਜੀ, ਭੰਗੜੇ ਦਾ ਜੋ ਜਨਮ ਹੋਇਆ ਸੀਗਾ ਝੰਗ 'ਚ। ਸਿੱਖ ਧਰਮ ਦੇ ਨੌਵੇਂ ਗੁਰੂ ਕੌਣ ਸਨ? ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖ ਧਰਮ ਦੇ ਨੌਵੇਂ ਗੁਰੂ ਹਨ। ਪੰਜਾਬ ਦਾ ਆਖਰੀ ਸਿੱਖ ਸ਼ਾਸਕ ਕੌਣ ਸੀ? ਤਾਂ ਰਾਈਟ ਆਨਸਰ ਹੈ ਮਹਾਰਾਜਾ ਦਲੀਪ ਸਿੰਘ। ਮਹਾਰਾਜਾ ਦਲੀਪ ਸਿੰਘ ਜੋ ਪੰਜਾਬ ਦਾ ਆਖਰੀ ਸਿੱਖ ਸ਼ਾਸਕ ਸੀ। ਅਜੋਕਾ ਪੰਜਾਬ ਕਦੋਂ ਹੋਂਦ ਵਿੱਚ ਆਇਆ? ਤਾਂ ਰਾਈਟ ਆਨਸਰ ਹੈ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ। ਠੀਕ ਹੈ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਜੋ ਅਜੋਕਾ ਪੰਜਾਬ ਹੋਂਦ ਵਿੱਚ ਆਇਆ। ਜਦੋਂ ਇਹ ਦੱਸਣਾ ਹੋਵੇ ਕਿ ਘਰ ਬਣਾਈ ਮਹਿੰਗੀ ਚੀਜ਼ ਵੀ ਸਸਤੀ ਲੱਗਦੀ ਹੈ, ਤਾਂ ਕਿਹੜੀ ਅਖਾਣ ਵਰਤੀ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਘਰ ਦੀ ਮੁਰਗੀ ਦਾਲ ਬਰਾਬਰ। ਠੀਕ ਹੈ ਜੀ, ਤਾਂ ਉਸ ਟਾਈਮ ਜੋ ਇਹ ਅਖਾਣ ਵਰਤੀ ਜਾਂਦੀ ਹੈ। ਭਾਸ਼ਾ ਦੀ ਛੋਟੀ ਇਕਾਈ ਕਿਹੜੀ ਹੈ? ਤਾਂ ਰਾਈਟ ਆਨਸਰ ਹੈ ਧੁਨੀ। ਧੁਨੀ ਜੋ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਹੈ।
ਹੇਮੜੀ ਨਾਮਕ ਲੋਕ ਗੀਤ ਕਿਸ ਦੁਆਰਾ ਗਾਏ ਜਾਂਦੇ ਹਨ? ਤਾਂ ਰਾਈਟ ਆਨਸਰ ਹੈ ਮਰਦਾਂ ਦੁਆਰਾ। ਠੀਕ ਹੈ ਜੀ, ਹਿਮੜੀ ਨਾਮਕ ਜੋ ਲੋਕ ਗੀਤ ਨੇ, ਇਹ ਮਰਦਾਂ ਦੁਆਰਾ ਗਾਏ ਜਾਂਦੇ ਨੇ। ਪੰਜਾਬੀ ਵਾਕ ਦੀ ਤਰਤੀਬਵਾਰ ਬਣਤਰ ਹੈ। ਤਾਂ ਰਾਈਟ ਆਨਸਰ ਆੜਾ ਹੈ, ਕਰਤਾ, ਕਰਮ ਤੇ ਕਿਰਿਆ।
ਉੱਨਤੀ ਦਾ ਵਿਰੋਧੀ ਸ਼ਬਦ ਹੈ? ਰਾਈਟ ਆਨਸਰ ਹੈ ਪਤਨ। ਤਾਂ ਉੱਨਤੀ ਸ਼ਬਦ ਦਾ ਜੋ ਵਿਰੋਧੀ ਸ਼ਬਦ ਬਣੇਗਾ, ਪਤਨ। ਇਸ ਤਰ੍ਹਾਂ ਅੱਜ ਦਾ ਜੋ ਆਪਣੇ ਪੰਜਾਹ ਐਮ ਸੀ ਕਿਊ ਦਾ ਜੋ ਮੌਕ ਟੈਸਟ ਸਮਾਪਤ ਹੋਇਆ। I hope ਤੁਹਾਨੂੰ ਕਲਾਸ ਵਧੀਆ ਲੱਗੀ ਹੋਣੀ ਹੈ। ਕਲਾਸ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।